ਤੂੰ ਤੇ ਕਹਿੰਦੀ ਵੀ ਮੈਂ ਫੌਜੀ ਨਾਲ ਚੱਲ ਜਾਣਾ ਵਾ, ਇਹ ਕਿੱਥੇ ਜਾਊਗੀ?
ਲੈ ਵੇਖ ਲਾ, ਸੁਣ ਲਈਆਂ ਹੀ ਸਾਰੀਆਂ ਗੱਲਾਂ ਉਹਨੇ।
ਠੀਕ ਆ ਬਾਬਾ।
ਤੇ ਸਾਰਾ ਹੀ ਘਰ ਤੇਰੇ ਸਿਰ ਤੇ ਆ।
ਹਾਂਜੀ।
ਤੇ ਤੈਨੂੰ ਮੈਂ ਨਾ ਸਮਝਾਵਾਂਗਾ ਤੇ ਕਿਹਨੂੰ ਸਮਝਾਵਾਂਗਾ?
ਨਹੀਂ ਨਹੀਂ, ਤੁਹਾਡਾ ਫਰਜ਼ ਬਣਦਾ ਸਮਝਾਉਣ ਦਾ, ਤੁਸੀਂ ਸਿਆਣੇ ਜੇ। ਮੈਂ ਭਾਪੇ ਕੋਲ ਸੁਣਿਆ ਵੀ ਤੁਸੀਂ ਕੋਠੇ ਤੇ ਗੱਲਾਂ ਕਰਨ ਡੇ ਸੀ ਅੱਡ ਹੋਣ ਦੀਆਂ, ਬਾਹਰ ਜਾਣ ਦੀਆਂ। ਪਾਪੇ ਵਿਚਾਰੇ ਦਾ ਇੰਨਾ ਕੁ ਮੂੰਹ ਹੋਇਆ ਸੀ। ਦੱਸ ਉਹ ਇਕੱਲਾ ਪੈਲੀ ਸੰਭੂਗਾ? ਅਸੀਂ ਜੇ ਸ਼ਹਿਰ ਚਲ ਗਏ ਤੇ ਆਹ ਜ਼ਮੀਨ ਜਾਇਦਾਦ ਕੌਣ ਸੰਭੂਗਾ? ਉਹਦੀ ਉਮਰ ਹੈਗੀ ਉਹਦੇ ਅੱਡ ਵੀ ਉਹ ਪਾਣੀ ਲਾਵੇ, ਉਹ ਪੱਠਿਆਂ ਨੂੰ ਪੱਠੇ ਵੱਢ ਕੇ ਲਾਵੇ ਡੰਗਰਾਂ ਨੂੰ, ਉੱਥੇ ਜਾ ਕੇ ਡੱਬੇ ਦਾ ਦੁੱਧ ਪੀਣਾ ਜੀ।
ਮੇਰੀ ਇੱਕ ਗੱਲ ਸੁਣ ਲਓ, ਜੇ ਤੇ ਮੇਰੀ ਗੱਲ ਸੁਣਨੀ ਆ ਤੇ ਠੀਕ ਆ, ਨਹੀਂ ਤੇ ਮੈਂ ਮੁੰਡੇ ਨੂੰ ਲੈ ਕੇ ਪੇਕੇ ਚੱਲ ਜਾਣਾ, ਤੁਸੀਂ ਇੱਥੇ ਬੈਠੇ ਰਹੋ ਆਪਣੇ ਪਾਪੇ ਕੋਲ ਹੀ।
ਓ ਯਾਰ ਵੇਖਾਂ ਕਿੰਨਾ ਕੁ ਰਹਿ ਗਿਆ ਕੰਮ, ਉੱਥੇ ਟਾਈਮ ਬੜਾ ਲੱਗਦਾ ਯਾਰ, ਭੁੱਖੇ ਭਾਣੇ ਬਹਿਣਾ ਪੈਂਦਾ ਵਾ। ਘਰ ਹੀ ਦੇਣ ਲੱਗਿਆ ਵੈਸੇ ਤੇ ਲੋਡ ਹੋਈ ਚੱਲਿਆ ਕੰਮ। ਚੱਲ ਮੈਂ ਕਹਿਣਾ ਥੋੜਾ ਜ਼ੋਰ ਚਾਰ ਪਾਉਣਾ, ਮੈਂ ਕਿਹਾ ਛੇਤੀ ਹੋ ਜੇ ਤੇ ਮੈਂ ਟਾਈਮ ਨਾਲ ਨਿਕਲਾਂ।
ਚਦਰਾ ਆ ਚਾਹ ਪੁੱਟੀ। ਹਾਂ ਆ ਪੁੱਟ
ਉਹ ਛੇਤੀ ਕਰ ਲੋ ਯਾਰ, ਕਿੰਨਾ ਟਾਈਮ ਹੋ ਗਿਆ ਵਾ।
ਉਹ ਸ਼ਰਾਰਤ ਹੀ ਕਰਨ ਦੇ ਤੇ ਉੱਤੇ ਪੂਰਾ ਜ਼ੋਰ ਲਾਉਂਦੇ ਨੇ ਆ।
ਕਰੋ ਕਰੋ ਯਾਰ, ਖਿੱਚੋ ਕੰਮ ਗਾ।
ਹਾਂ, ਖਿੱਚਣ ਦੇ ਖਿੱਚਣ ਦੇ ਕੰਮ ਤੇ।
ਉਹ ਉੱਥੇ ਵੀ ਲਾਈਨ ਲੱਗ ਜਾਂਦੀ ਫਿਰ, ਤੁਹਾਨੂੰ ਪਤਾ ਨਾ।
ਹਾਂ, ਇਹ ਗੱਲ ਹੈਗੀ ਸ਼ਰਾਰਤ ਦੀ।
ਆਹ ਕਰੋ ਟਰਾਲੀ ਲੋਡ ਕਰੋ ਤੇ ਯਾਰ ਮੈਂ ਮੁੜ ਕੇ ਜਾਣਾ ਵੀ ਆ।
ਕੱਲੇ ਆ ਜ਼ੋਰ ਲਾਉਣ ਤੇ ਪੂਰੇ। ਹਾਂਜੀ ਹਾਂਜੀ,
ਆਹ
ਅਸੀਂ ਤੇ ਪੂਰੇ ਜ਼ੋਰ ਲਾਉਂਦੇ ਤੇ ਆ।
ਛੇਤੀ। ਉਹ ਕਿੰਨਾ ਕੁ ਟਾਈਮ ਹੋਰ ਲੱਗਣਾ ਵਾ?
ਉਹ ਭਾਜੀ ਇੱਕ ਘੰਟਾ ਲੱਗਣਾ ਵੱਧ ਤੋਂ ਵੱਧ ਜੀ।
ਉਹ ਛੇਤੀ ਕਰ ਲੋ ਯਾਰ, ਛੇਤੀ।
ਉਹ ਛੇਤੀ ਕਰਨ ਦਾ ਵੀਰ।
ਆਹੋ।
ਜੀਤਿਆ, ਆ ਹੁਣ ਕੰਮ ਸਾਰਾ ਕਰਕੇ ਨਾ ਸੈੱਟ ਤੇ ਘਰ ਆ ਕੇ ਰੋਟੀ ਖਾ ਕੇ ਤੇ ਟਰਾਲੀ ਲਾ ਆ।
ਹਾਂਜੀ ਪਾਪਾ, ਸਤਿ ਸ਼੍ਰੀ ਅਕਾਲ ਜੀ। ਆਹੋ ਚੰਗਾ ਠੀਕ ਆ,
ਆਹੋ, ਅੱਜ ਪਰਚੀ ਵੀ ਘਰੋਂ ਲੈ ਜੀ,
ਮੈਂ ਲੈ ਜਾਣਾ ਵਾ, ਤੁਸੀਂ ਪ੍ਰਸ਼ਾਦਾ ਛਕੋ ਜਾ ਕੇ ਤੇ ਮੈਂ ਲੋਡ ਕਰਵਾ ਕੇ ਨਾ ਤੇ ਆਉਣਾ।
ਅੱਜ ਦੀ ਤਰੀਕ ਹੀ ਆ। ਬਾਦਸ਼ਾਹ ਕਿੰਨਾ ਕਰਾ ਗਿਆ? ਥੋੜਾ ਹੀ ਜਾ ਗਿਆ। ਚਲੋ ਠੀਕ ਹੈ, ਚੰਗਾ ਜੀਤਿਆ ਫਿਰ ਤੂੰ ਆ ਜਾ, ਮੈਂ ਜਾ ਕੇ।
ਮੈਂ ਨਾ ਤੁਸੀਂ ਨਾ ਪਰਚੀ ਕੱਟ ਕੇ ਰੱਖੋ ਤੇ ਮੈਂ ਆਉਣਾ ਵਾ ਫਿਰ, ਹੈਂ, ਤੇ ਫਿਰ ਮੈਂ ਛੱਡ ਆਉਣਾ ਮਿਲ।
ਠੀਕ ਹੈ ਠੀਕ ਹੈ, ਚਲੋ ਆਓ, ਮੈਂ ਪ੍ਰਸ਼ਾਦਾ ਛਕਦਾ।
ਬਸ ਲੋਡ ਹੋ ਚੱਲਿਆ ਵਾ, ਥੋੜਾ ਹੀ ਰਹਿ ਗਿਆ ਵਾ।
ਹਾਂ, ਛੱਡਿਆ ਛੱਡਿਆ ਕਮਾਤ ਲਾਇਆ।
ਲੱਗੇ ਮੈਂ ਇੱਥੇ ਖਲੋਣਾ, ਫਿਰ ਕੰਮ ਨੇ ਢਿੱਲਾ ਪੈ ਜਾਂਦਾ ਵਾ।
ਸ਼ਾਬਾਸ਼।
ਸੁਖਰਾਜ, ਤੇਰੀ ਨਾਨੀ ਨੂੰ ਫੋਨ ਕਰੀਏ? ਹੈਲੋ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਕੀ ਕਰਨ ਡੇ ਜੇ?
ਕੁਛ ਵੀ ਨਹੀਂ, ਬੈਠੀ ਆ, ਕਰਨਾ ਕੀ ਆ। ਮੈਂ ਨਾ ਇੱਕ ਮਿੰਟ ਕੋਠੇ ਤੇ ਜਾਨੀ ਆ, ਫਿਰ ਕਰਦੇ ਆ ਗੱਲ।
ਹਾਂ, ਹੁਣ ਮੈਂ ਆ ਗਈ ਕੋਠੇ ਤੇ, ਇਹ ਨਾ ਮੇਰੇ ਵੱਲ ਹੀ ਕੰਨ ਰਹਿੰਦੇ ਆ ਇਹਨਾਂ ਦੇ ਫਿਰ। ਹੋਰ ਸੁਣਾ, ਮੁੰਡਾ ਠੀਕ ਆ?
ਹਾਂਜੀ, ਠੀਕ ਠਾਕ ਆ।
ਪ੍ਰਾਹੁਣਾ ਕਿੱਦਾਂ, ਠੀਕ ਠਾਕ ਆ?
ਹਾਂਜੀ, ਉਹ ਵੀ ਠੀਕ ਨੇ।
ਅੱਛਾ।
ਤੇ ਮੈਂ ਮੰਮੀ ਇੱਕ ਗੱਲ ਕਰਨੀ ਤੁਹਾਡੇ ਨਾਲ, ਮੈਨੂੰ ਕਰਦੀ ਨੂੰ ਵੀ ਉਹਦਾ ਝਿਜਕ ਜਿਹੀ ਆਉਣ ਡਈ ਆ, ਪਰ ਨਾ ਕਰਨੀ ਪੈਣੀ ਸੀ। ਇਹਨਾਂ ਨੇ ਨਾ ਹੁਣ ਬਾਹਰ ਜਾਣਾ ਆ ਤੇ ਥੋੜ੍ਹੇ ਜਿਹੇ ਪੈਸੇ ਥੋੜ੍ਹੇ, ਬਾਕੀ ਤੇ ਪੈਸਿਆਂ ਦਾ ਅਸੀਂ ਇੰਤਜ਼ਾਮ ਕਰ ਲਿਆ ਵਾ। ਪੰਜ ਕੁ ਲੱਖ ਰੁਪਈਆ ਥੁਣ ਡਿਆ ਵਾ, ਜੇ ਤੁਸੀਂ ਡੈਡੀ ਨੂੰ ਕਹਿ ਕੇ ਕਰ ਦੋਗੇ ਤੇ ਇੰਨੇ ਕੁ ਤੇ।
ਲੈ ਹਾਂ ਪੁੱਤ, ਝਿਜਕਣ ਵਾਲੀ ਕਿਹੜੀ ਗੱਲ ਵਾ? ਤੂੰ ਸਾਡੀ ਧੀ ਆ ਤੇ ਝਿਜਕਣਾ ਤੂੰ ਕਿਉਂ ਵਾ? ਅੱਛਾ, ਬਾਹਰ ਦੀ ਗੱਲ ਬਣਾਉਣ ਡਿਆ ਵਾ। ਚੱਲ ਕੋਈ ਗੱਲ ਨਹੀਂ, ਪੰਜ ਲੱਖ ਰੁਪਈਆ ਤੈਨੂੰ ਕਰ ਦਾਂਗੇ, ਕੋਈ ਨਹੀਂ, ਮੈਂ ਤੇਰੇ ਪਾਪਾ ਨੂੰ ਤੇ ਆਪੇ ਕਰ ਦਿੰਦੇ ਆ। ਬਾਕੀ ਇਹ ਗੱਲ ਵਾ ਵੀ ਤੂੰ ਹੋਰ ਨਾ ਹੁਣ ਕਿਸੇ ਨਾਲ ਗੱਲ ਕਰੀਂ, ਤੇ ਛੁੱਟੀਆਂ ਹੁਣ ਪੈ ਜਾਣੀਆਂ ਵਾ ਤੇ ਆ ਜੀ ਤੂੰ, ਨਾਲੇ ਪੈਸੇ ਲੈ ਜੀ, ਮੈਂ ਇਹਦੇ ਕੋਲ ਲੈ ਕੇ ਰੱਖ ਲੂੰਗੀ। ਬਥੇਰਾ ਹੁਣ ਗੰਨਾ ਗੁੰਨਾ ਸੁੱਟਿਆ ਵਾ, ਜੇ ਵੀ ਸੁੱਟਣ ਡਏ ਆ, ਤੇ ਕੋਈ ਗੱਲ ਨਹੀਂ, ਕਰ ਦਿੰਦੇ ਆ ਪੈਸਿਆਂ ਦਾ ਅਰੇਂਜਮੈਂਟ।
ਚਲੋ ਠੀਕ ਆ ਫਿਰ ਮੰਮੀ, ਮੈਂ ਆਉਂਦੀ ਇੱਕ ਦੋ ਦਿਨ ਤੱਕ। ਹਾਂਜੀ, ਠੀਕ।
ਇੱਥੇ ਪਏ ਜੇ ਲੰਮੇ?
ਆਹੋ ਆਹੋ, ਆ ਜਾ ਪਹਿਲਾਂ।
ਛਾਵੇਂ ਪਏ ਜੇ?
ਉਹ ਨਾ ਮੈਂ ਧੁੱਪੇ ਹੀ ਬੈਠਾ ਸੀਗਾ, ਵੀ ਉਹ ਕਦੇ ਗਰਮੀ ਲੱਗਣ ਲੱਗ ਪੈਂਦੀ, ਮੈਂ ਛਾਵੇਂ ਕਰ ਲਈ ਥੋੜੀ ਜੀ, ਅੱਧੀ ਧੁੱਪ ਹੈ, ਅੱਧੀ ਛਾਂ ਆ।
ਆਹੋ, ਇੱਥੇ ਠੀਕ ਆ, ਠੀਕ ਆ, ਠੀਕ ਆ। ਤੇ ਉਹ ਮੈਂ ਤਾਂ ਹੀ ਗੱਲ ਕਰਨੀ ਸੀ ਤੁਹਾਡੇ ਨਾਲ।
ਅੱਛਾ, ਤੇਰੀਆਂ ਤੇ ਗੱਲਾਂ ਨਹੀਂ ਮੁੱਕਦੀਆਂ, ਕੀ ਕਰਨਾ?
ਕੁੜੀ ਦਾ ਮੇਰੀ ਨਹੀਂ ਗੱਲ ਹੈਗੀ, ਕੁੜੀ ਦਾ ਫੋਨ ਆਉਣ ਡਿਆ ਸੀ।
ਅੱਛਾ।
ਤੇ ਉਹ ਕਹਿਣ ਡਈ ਖਰੇ ਪ੍ਰਾਹੁਣੇ ਨੇ ਬਾਹਰ ਜਾਣਾ ਵਾ।
ਅੱਛਾ।
ਤੇ ਪੈਸੇ ਕਹਿਣ ਡਈ ਸੀਗੀ ਉਹ ਵੀ ਪੰਜ ਕੁ ਲੱਖ ਰੁਪਈਆ ਥੁੜਦਾ ਵਾ ਤੇ ਉਹ ਦਓ।
ਪੈਸੇ ਤੇ ਫਿਰ ਦੇਣੇ ਹੀ ਪੈਣੇ ਨੇ।
ਆਹੋ, ਵੇਖ ਲਓ ਫਿਰ ਕੀ ਕਰਨਾ। ਗੰਨਾ ਗੁੰਨਾ ਤੇ ਸੁੱਟਿਆ ਵਾ, ਚੱਲ ਮਿਲ ਹੀ ਜਾਣੇ ਆ, ਸੁੱਟਣ ਹੀ ਡਏ ਜੇ ਅਜੇ ਵੀ।
ਨਹੀਂ ਕੋਈ ਨਹੀਂ, ਮੰਗਾ ਲੈਣੇ ਫਿਰ ਗੰਨੇ ਵਾਲੇ ਕੋਲ ਪੈਸੇ ਲੈ ਲੈਣੇ, ਕੋਈ ਠੇਕੇ ਤੇ ਲੈ ਲੈਣੇ ਆ, ਤੇ ਦੇਣੇ ਤੇ ਪੈਣੇ ਹੀ ਆ।
ਕਹਿਣ ਡਈ ਵੀ ਬਾਕੀ ਤੇ ਬਣ ਗਈ ਇਹ ਗੱਲ ਤੇ ਪੰਜ ਕੁ ਲੱਖ ਹੀ ਥੁੜਦਾ ਵਾ ਮੰਮੀ।
ਚੰਗਾ ਭਲਾ ਤਾਂ ਕੰਮ ਉਹਦਾ ਇੱਥੇ ਹੈਗਾ, ਐਵੇਂ ਬਾਹਰ ਦੀ ਰੱਟ ਲਾਈ ਜਾਂਦੇ।
ਕੀ ਕਰਨਾ ਫਿਰ, ਜਵਾਈ ਭਾਈ ਆ, ਹੁਣ ਉਹਨੂੰ ਅਸੀਂ ਕੁਛ ਕਹਿ ਵੀ ਨਹੀਂ ਸਕਦੇ। ਜੇ ਅਸੀਂ ਉਹਨੂੰ ਨਾ ਕੀਤੀ ਜਾਂ ਉਹਨੂੰ ਕਿਹਾ ਵੀ ਤੇਰਾ ਪੁੱਤ ਇੱਥੇ ਕੰਮ ਬਥੇਰਾ ਵਾ, ਤੂੰ ਨਾ ਜਾ ਬਾਹਰ, ਉਹਨੇ ਸੋਚਣਾ ਵਾ ਵੀ ਖਰੇ ਪੈਸੇ ਦੇਣ ਦੇ ਮਾਰੇ ਕਹਿਣ ਡਏ ਆ, ਹਨਾ। ਤੇ ਨਾਲੇ ਫਿਰ ਐਵੇਂ ਕੁੜੀ ਨੂੰ ਕਹੂਗਾ ਕੱਲ ਨੂੰ ਕੁਛ ਵੀ ਤੇਰੇ ਮਾਪਿਆਂ ਕੋਲ ਪੈਸੇ ਮੰਗੇ ਤੇ ਉਹਨਾਂ ਨੇ ਦਿੱਤੇ ਨਹੀਂ।
ਚਲੋ ਫਿਰ ਲੈ ਲੈਣੇ, ਕੋਈ ਆੜ੍ਹਤੀ ਕੋਲ ਪੈਸੇ ਲੈ ਲੈਣੇ ਆ, ਕੋਈ ਠੇਕੇ ਵਾਲਾ ਕੋਲ ਲੈ ਲੈਣੇ ਆ, ਤੇ ਕੋਈ ਗੰਨੇ ਦੇ ਪੈਸੇ ਮਿਲ ਜਾਣੇ ਆ, ਤੇ ਫਿਰ ਦੇ ਦੇਣੇ, ਕੀ ਕਰਨਾ।
ਤੇ ਇੱਕ ਗੱਲ ਇਹ ਵੀ ਆ ਨਾ ਕਿ ਜੇ ਦੇਣੇ ਆ ਨਾ ਪੈਸੇ ਤੇ ਚੁ- ਚੁੱਪ ਕਰਕੇ ਹੀ ਦਿਓ। ਇਹ ਤੇ ਅੱਗੇ ਨਿਗੀਆਂ ਘੱਟ, ਤੇ ਜੇ ਇਹਨਾਂ ਨੂੰ ਪਤਾ ਲੱਗ ਗਿਆ ਨਾ ਤੇ ਇਹਨਾਂ ਦੇ ਸਿਰ ਦੇ ਵਾਲਾਂ ਨੂੰ ਪੈਣਾ ਵਾ।
ਉਹ ਗੱਲ ਤੇ ਤੇਰੀ ਠੀਕ ਆ, ਚਲੋ ਗੱਲ ਤੇ ਤੇਰੀ ਠੀਕ ਹੈ। ਮੈਂ ਕਹਿੰਦਾ ਸੀ ਵੀ ਜੀਤੇ ਨਾਲ ਥੋੜੀ ਗੱਲ ਕਰ ਲੈਂਦੇ ਪਰਦੇ ਨਾਲ ਵੋਟੀਆਂ ਤੋਂ, ਤੇ ਉਹਨਾਂ ਨੂੰ ਪੈਸੇ ਦੇ ਦਿੰਦੇ,
ਨਹੀਂ, ਤੁਸੀਂ ਜੀਤੇ ਨੂੰ ਬੜਾ ਪੱਧਰਾ ਸਮਝਦੇ ਜੇ ਆਪਣੇ ਆਪ 'ਚ, ਉਹ ਵੀ ਤਾਂ ਰੰਨ ਦੇ ਮਗਰ ਹੀ ਲੱਗਾ ਵਾ। ਕੱਲ ਕੀ ਆਖਣ ਡਿਆ ਸੀ ਤੁਹਾਨੂੰ ਉੱਥੇ ਬਾਹਰ? ਅੱਡ ਕਰਨ ਦੀ ਉਹਨੇ ਰਾਟੀ ਫੜੀ ਆ ਹਨਾ। ਜੇ ਉਹਨੂੰ ਅਕਲ ਹੋਵੇ ਤੇ ਉਹ ਬੁੱਢੀ ਆਪਣੀ ਨੂੰ ਨਾ ਸਮਝਾਵੇ।
ਉਹ ਗੱਲ ਤੇ ਤੇਰੀ ਠੀਕ ਹੈ, ਪਰ ਨਿਆਣਾ ਨਾ ਜਦੋਂ ਉਹ ਸਾਡੇ ਕੋਲ ਆਉਂਦਾ, ਉਹ ਸਾਡੀ ਗੱਲ ਕਰਨ ਲੱਗ ਪੈਂਦਾ, ਉਧਰ ਜਾਂਦਾ ਫਿਰ ਆਪਣੀ ਘਰ ਦੀ ਵੀ ਗੱਲ ਸੁਣ ਕੇ ਵੀ ਸਾਨੂੰ ਕਹਿੰਦਾ।
ਆਹੋ ਨਿਆਣਾ ਵਾ ਉਹ, ਸ਼ੀਸ਼ੀ ਨਾਲ ਦੁੱਧ ਪੀਂਦਾ ਵਾ ਨਾ, ਨਿਆਣਾ ਵਾ ਉਹ। ਇਹ ਤੁਸੀਂ ਛੱਡ ਹੀ ਦਿਓ ਇਹਨਾਂ ਦੀਆਂ ਗੱਲਾਂ, ਨਿਆਣਾ ਨਿਉਣਾ ਨਹੀਂ ਕੋਈ ਵੀ ਹੈਗਾ, ਸਭ ਦਾ ਨੂੰ ਪਏ ਆ। ਇੰਨੀ ਉਹਨਾਂ ਨੂੰ ਸਮਝ ਹੈਗੀ ਆ ਵੀ ਜੇ ਮੈਂ ਦਾ ਨੂੰ ਪਿਆ ਜਾਂ ਕੱਲ ਨੂੰ ਪੈਲੀ ਵੇਚ ਕੇ ਵਿਆਹ ਕੇ ਸ਼ਹਿਰ ਜਾ ਕੇ ਖਾ ਲਿਆ ਤੇ ਅਸੀਂ ਮੁੜ ਕੇ ਕੀ ਖਾਣਾ ਵਾ? ਖਾਧਿਆਂ ਤੇ ਖੂਹ ਖਾਲੀ ਹੋ ਜਾਂਦੇ ਆ।
ਬਿਲਕੁਲ ਠੀਕ ਹੈ ਤੇਰੀ ਗੱਲ, ਪਰ ਜੀਤਾ ਜਿਹੜਾ ਕੋ ਸਿਆਣਾ ਵਾ ਮੁੰਡਾ, ਏਡੀ ਗੱਲ ਨਹੀਂ ਹੈ। ਜੇ ਮੈਂ ਉਹਨੂੰ ਸਮਝਾਵਾਂ ਤਾਂ ਮੇਰੀ ਗੱਲ ਨੂੰ ਸਮਝਦਾ।
ਤੁਹਾਨੂੰ ਹੀ ਲੱਗਦਾ ਵਾ, ਮੈਨੂੰ ਨਹੀਂ ਲੱਗਦਾ। ਸਮਝਦਾ ਕਿੱਥੇ ਆ ਉਹ?
ਚੱਲ ਕੋਈ ਨਹੀਂ, ਤੂੰ ਫਿਕਰ ਨਾ ਕਰ, ਮੈਂ ਆਪਣੇ ਹਿਸਾਬ ਨਾਲ ਗੱਲ ਕਰਦਾ। ਜਿੱਦਾਂ ਮੈਨੂੰ ਚੰਗਾ ਲੱਗੇ ਮੈਂ ਸਾਰਾ ਕੁਝ ਸੋਚ ਸੱਚ ਕੇ ਕਰਦਾ। ਪੈਸੇ ਦੇ ਦਾਂਗਾ ਉਹਨਾਂ ਨੂੰ, ਕਹਿ ਦੀ ਕੁੜੀ ਨੂੰ ਫੋਨ ਲਾ ਕੇ ਕਹਿ ਦੀ ਪੈਸੇ ਮਿਲ ਜਾਂਦੇ, ਦੇ ਦਾਂ।
ਕੁੜੀ ਨੇ ਇੱਕ ਅੱਧੇ ਦਿਨ ਚ ਨਾ ਆਉਣਾ ਵਾ ਤੇ ਪੈਸੇ ਤੁਸੀਂ ਲਿਆ ਕੇ ਤੇ ਮੈਨੂੰ ਫੜਾ ਦਿਓ ਤੇ ਮੈਂ ਉਹਨੂੰ ਆਪੇ ਪਰਦੇ ਨਾਲ ਫੜਾ ਦੂੰਗੀ। ਤੇ ਰਹੀ ਗੱਲ ਜੀਤੇ ਦੀ, ਜੇ ਤੁਸੀਂ ਗੱਲ ਕਰਨੀ ਆ ਤੇ ਉਹ ਜ਼ਿੰਮੇਵਾਰੀ ਤੁਹਾਡੀ ਜੇ, ਜੇ ਘਰ ਚ ਕਲੇਸ਼ ਪਿਆ ਤੇ ਫਿਰ ਵੇਖ ਲਿਓ। ਮੇਰੀ
ਚੱਲ ਜਿੱਦਾਂ ਤੈਨੂੰ ਚੰਗਾ ਲੱਗਦਾ ਕਰ ਲਈ, ਤੂੰ ਪਰਦੇ ਨਹੀਂ ਫੜਾ ਦੀ, ਹੋਰ ਕੀ ਆ।
ਆਹੋ, ਮੇਰੀ ਧੀ ਦੇ ਕੰਮ ਦੇ ਵਿੱਚ ਨਾ ਘਰ ਚ ਕਲੇਸ਼ ਨਹੀਂ ਪੈਣਾ ਚਾਹੀਦਾ।
ਕੋਈ ਨਹੀਂ, ਮੈਂ ਤੈਨੂੰ ਲਿਆ ਕੇ ਦੇ ਦੇਣਾ ਪੈਸੇ, ਤੂੰ ਫਿਕਰ ਨਾ ਕਰ। ਨਿਰਮਲ, ਭਲਾ ਮੈਂ ਫੌਜੀ ਨੂੰ ਫੋਨ ਲਾ ਕੇ ਪੈਸੇ ਵੱਲੋਂ ਪੁੱਛਾਂ ਨਾ ਉਹਨੂੰ, ਟੋਹ ਕੇ ਵੇਖ ਲਈਏ।
ਹਾਂਜੀ, ਪੁੱਛ ਲਓ, ਪੁੱਛਣਾ ਵਾ ਤੇ ਹੁਣ ਤੇ ਇੱਥੇ ਹੈ ਵੀ ਨਹੀਂ ਕੋਈ।
ਚੱਲ ਮੈਂ ਪੁੱਛਦਾ।
ਹੈਲੋ।
ਹੋਰ ਪੁੱਤ ਠੀਕ ਠਾਕ ਆ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ ਭਾਜੀ?
ਵਧੀਆ ਵਧੀਆ। ਤੇ ਕੀ ਹਾਲ ਚਾਲ ਆ?
ਵਧੀਆ ਜੀ, ਠੀਕ ਠਾਕ, ਤੁਸੀਂ ਸੁਣਾਓ?
ਤੇ ਕਦੋਂ ਕੁ ਛੁੱਟੀ ਆ ਰਿਹਾ ਵਾਂ?
ਛੁੱਟੀ ਹਜੇ ਦੋ ਮਹੀਨੇ ਲੱਗ ਜਾਣੇ।
ਯਾਰ ਮੈਂ ਜਦੋਂ ਤੈਨੂੰ ਪੁੱਛਣਾ ਫੋਨ ਕਰਕੇ ਵੀ ਛੁੱਟੀ ਕਦੋਂ ਆਉਣਾ, ਛੁੱਟੀ ਕਦੋਂ ਆਉਣਾ, ਤੂੰ ਫਿਰ ਦੋ ਮਹੀਨੇ ਕਹੀ ਜਾਣਾ, ਫਿਰ ਦੋ ਮਹੀਨੇ ਕਹੀ ਜਾਣਾ।
ਹਾਂਜੀ ਹਾਂਜੀ, ਟਾਈਮ ਲੱਗ ਜਾਣਾ ਜੀ ਦੋ ਮਹੀਨੇ ਦਾ। ਹਾਂਜੀ ਹਾਂਜੀ।
ਨਿਆਣੇ ਵੀ ਉਡੀਕਦੇ ਰਹੇ ਨੇ ਤੈਨੂੰ ਪਿੱਛੇ ਦੀਵਾਲੀ ਤੇ, ਤੂੰ ਫਿਰ ਵੀ ਨਹੀਂ ਆਇਆ।
ਠੀਕ ਹੈ, ਕੋਈ ਨੀ, ਉਹਨੂੰ ਕਹਿ ਦਿਓ ਕਿ ਦੋ ਮਹੀਨੇ ਤੱਕ ਆ ਗਿਆ।
ਅੱਛਾ ਮੇਰੀ ਗੱਲ ਸੁਣ, ਮੈਨੂੰ ਤੇਰੇ ਨਾਲ ਪੁੱਤ ਇੱਕ ਕੰਮ ਸੀ।
ਹਾਂਜੀ, ਦੱਸੋ। ਹਾਂਜੀ ਹਾਂਜੀ, ਬੋਲੋ।
ਉਹ ਮੈਂ ਕਿਹਾ ਦੋ ਕੁ ਲੱਖ ਰੁਪਈਏ ਦੀ ਲੋੜ ਸੀ, ਕਿਤੇ ਫੰਡ ਫੁੰਡ ਦੇ ਵਿੱਚੋਂ ਮੈਨੂੰ ਪੈਸੇ ਕਢਾ ਕੇ ਦੋ ਲੱਖ ਰੁਪਈਆ ਦੇ।
ਫੰਡ ਤੇ ਪਿਛਲੇ ਸਾਲ ਕਢਵਾਇਆ ਸੀ, ਹੁਣ ਨੀ ਨਿਕਲਣਾ ਇੰਨੀ ਛੇਤੀ। ਪਾਪਾ, ਪੈਸਿਆਂ ਦਾ ਬੰਦੋਬਸਤ ਨਹੀਂ ਹੋਣਾ। ਚਲੋ ਠੀਕ ਹੈ ਫਿਰ, ਮੈਂ ਨਾ ਡਿਊਟੀ ਤੇ ਜਾਣਾ ਜੇ, ਕਰਦਾ ਬਾਅਦ ਚ ਫੋਨ ਤੁਹਾਨੂੰ।
ਚੰਗਾ ਭਰਾ, ਤੇਰੀ ਮਰਜ਼ੀ ਫਿਰ ਹੁਣ।
ਚਲੋ ਠੀਕ ਜੇ, ਹੈਂ। ਚੰਗਾ।
ਠੀਕ ਹੈ। ਵੇਲਾ ਮੈਂ ਉਹਨੂੰ ਤੈਨੂੰ ਆਖਿਆ ਨਾ ਪਰਖ ਕੇ ਵੇਖ ਲਈਏ, ਨਾ ਹੋ ਗਈ ਹੈ ਨਾ।
ਤੇ ਮੈਨੂੰ ਤੇ ਪਹਿਲਾਂ ਹੀ ਨਹੀਂ ਸੀ ਆਸ, ਮੈਨੂੰ ਤੇ ਪਹਿਲਾਂ ਹੀ ਪਤਾ ਸੀਗਾ ਵੀ ਇਹਨੇ ਕਿੱਥੋਂ ਦੇਣੇ ਆ।
ਉਹ ਮੈਂ ਆਖਿਆ, ਮੈਂ ਸੋਚਿਆ ਵੀ ਜੇ ਮੈਂ ਨਾ ਪੁੱਛਿਆ ਤੇ ਉਹਨੇ ਕਹਿਣਾ ਪਾਪਾ ਤੂੰ ਕਿਹੜਾ ਮੈਨੂੰ ਪੁੱਛਿਆ ਸੀ।
ਚੱਲ ਹੁਣ ਪੁੱਛ ਲਿਆ ਤੇ ਹੁਣ ਕਿਹੜੇ ਉਹਨੇ ਫੁੱਲ ਚਾੜ ਤੇ ਤੁਹਾਡੇ ਉੱਤੇ।
ਆਓ ਚਲੀਏ ਫਿਰ, ਕੀ ਕਰਨਾ ਹੁਣ। ਆਹ ਨਿਆਣਾ ਦਾ ਹਾਲ ਆ,
ਵੇਖਾਂ ਹਾਂ, ਫੌਜੀ ਨੂੰ ਤੇ ਆਉਂ ਫੋਨ ਕਰਨ ਡੇ ਆ ਵੀ ਜਿੱਦਾਂ ਉਹਨੇ ਬੈਂਕ ਖੋਲੀ ਇਹਨਾਂ ਵਾਸਤੇ। ਜਿਹੜਾ ਬਸ ਕਹਿ ਪੈਂਦਾ ਆ ਫੌਜੀ ਨੂੰ ਫੋਨ ਕਰ ਦਿੰਦਾ, ਪੈਸੇ ਭੇਜ ਦੇ, ਪੈਸੇ ਭੇਜ ਦੇ। ਦੱਸ, ਅਸੀਂ ਆਪਣਾ ਨਹੀਂ ਸੋਚਣਾ? ਅਸੀਂ ਵੀ ਤੇ ਆਪਣੇ ਨਿਆਣਿਆਂ ਦਾ ਸੋਚਣਾ ਕਿ ਇਹਨਾਂ ਦਾ ਸਾਰੀ ਜ਼ਿੰਦਗੀ ਸੋਚਦੇ ਰਹਿਣਾ। ਮੈਂ ਕਰਦੀ ਆ ਨਾ ਰਾਤ ਨੂੰ ਇਹਨਾਂ ਨਾਲ ਗੱਲ। ਕੁੜੀ ਨੂੰ ਪੂਜਣਾ ਇਹਨਾਂ ਨੇ, ਹੋਰ ਕੀ ਕਰਨਾ।
ਮਰ ਗਿਆ ਯਾਰ ਰਾਤ ਮੈਂ ਮੱਛਰ ਲੜਾ ਲੜਾ ਕੇ ਉੱਥੇ। ਗੰਨਾ ਵੀ ਮੇਲੇ ਸੁੱਟਣਾ ਕਿਤੇ ਸੌਖੀ ਗੱਲ ਆ? ਪੈਸੇ ਐਵੇਂ ਕਮਾਈ ਜਾਂਦੇ ਆ। ਚੱਲ ਕੋਈ ਗੱਲ ਨਹੀਂ, ਐਵੇਂ ਥੋੜਾ ਕਿਸੇ ਨੇ ਕਿਹਾ ਜੱਟਾਂ ਦੀ ਜੂਨ ਬੁਰੀ ਆ, ਪੈਸੇ ਐਵੇਂ ਕਮਾਈ ਜਾਂਦੇ ਯਾਰ। ਹੁਣ ਦੇਖਦਾ ਕੀ ਕੰਡੇ ਆ ਘਰ ਦੇ, ਥੱਕ ਗਿਆ ਯਾਰ। ਲੈ ਪਾਪਾ ਅੱਜ ਬਾਹਰ ਬੈਠਾ ਈ। ਪਾਪਾ ਤੂੰ ਅੱਜ ਬਾਹਰ ਬੈਠਾ, ਕੀ ਚੱਕਰ ਆ?
ਯਾਰ ਐਵੇਂ ਮੈਂ ਕਿਹਾ ਚੱਲ ਘਰੇ ਖੁੱਲੇ ਥਾਂ 'ਤੇ ਬਹਿੰਦੇ, ਅੰਦਰ ਗਰਮੀ ਜਿਹੀ ਲੱਗਣ ਡਈ ਆ।
ਅੱਛਾ।
ਆ ਗਿਆ ਵਾ?
ਆ ਗਿਆ, ਆ ਗਿਆ,
ਬਹਿ ਜਾ।
ਆ ਗਿਆ ਪਾਪਾ, ਥੱਕ ਗਿਆ ਰਾਤ ਮੱਛਰ ਲੜਾ ਲੜਾ ਕੇ ਆ ਗਿਆ ਵਾ।
ਗੰਨਾ ਸੁੱਟਿਆ ਗਿਆ ਵਾ?
ਆ ਹੋ ਗਿਆ, ਸਾਰਾ ਕੰਮ ਹੋ ਗਿਆ ਵਾ।
ਇਹ ਟਰੈਕਟਰ ਵਾਲੀ ਕਿੱਥੇ ਲਾਈ ਉਹ?
ਉੱਥੇ ਹਵੇਲੀ ਚ ਲਾ ਆਇਆ ਵਾਂਗੇ।
ਚਲੋ ਵਧੀਆ ਕਿਤੇ ਕੰਮ ਕਾਇਆ, ਦੋਰੀ ਵਿੱਚ ਜਾਣਾ ਨਾ ਪਏਗਾ।
ਕੰਮ ਨਿਬੜ ਗਿਆ ਵਾ। ਓਏ ਆਹੋ, ਹੁਣ ਕੀ ਕਰਨਾ ਵਾ, ਕੰਮ ਤੈਨੂੰ ਪਤਾ ਹੀ ਆ ਹੁਣ, ਕੰਮ ਤੇ ਕੀਤੇ ਹੀ ਹੋਣੇ ਆ।
ਜਾਂ ਫਿਰ ਘਰ ਅੰਦਰ ਪਾਣੀ ਪੂਣੀ ਪੀ ਲਾ, ਖਾਣਾ ਖਾ ਲਾ, ਖਾਣਾ ਰੋਟੀ ਖਾ ਲਾ।
ਉਹ ਚੱਲ ਮੈਂ ਖਾਣਾ ਵਾਲਾ ਪੈਸੇ ਪੈਸੇ ਜਿਹੜੇ ਮਿਲੇ ਆ ਲੈ ਫੜ। ਆ ਮੈਂ ਤਿੰਨ ਲੱਖ ਰੁਪਈਆ ਹੀ ਉਹ।
ਇਹ ਕਿੰਨੇ ਨੇ?
ਠੀਕ ਆ, ਇਹ ਗੰਨੇ ਵਾਲੇ ਆ।
ਇਹ ਗੰਨੇ ਗੰਨੇ ਵਾਲੇ ਪੈਸੇ ਨੇ? ਅੱਛਾ ਅੱਛਾ,
ਹੁਣ ਰੱਖ ਲਈ ਸਾਂਭ ਕੇ, ਗਾਂਹ ਖਰਚੇ ਬੜੇ ਆ ਘਰਾਂ ਦੇ। ਉਹ ਟਰੈਕਟਰ ਵੀ ਡਿਆ ਖਰਾਬ ਕਰਨ ਤੇ ਉੱਤੇ ਵੀ ਪੈਸੇ ਲਾਉਣੇ ਆ, ਨਾਲੇ ਉਹ ਮੋਟਰਸਾਈਕਲ ਵੀ ਮੇਰਾ ਖਰਾਬ ਜਿਹਾ ਕਰਨ ਡਿਆ ਵਾ।
ਚੱਲ ਕੋਈ ਨਹੀਂ, ਫੇਰ ਸਹੀ।
ਠੀਕ ਆ?
ਚੱਲ ਕੋਈ ਨਹੀਂ, ਬਣਾ ਲਾਂਗੇ।
ਆ ਮੈਂ ਹੁਣ ਚਾਹ ਪਾਣੀ ਪੀਣਾ, ਅੰਦਰ ਹੀ ਨਹੀਂ ਬੈਠੀ ਆ।
ਆ ਅੰਦਰ ਬੈਠੇ ਆ, ਆਪਣੀ ਮਾਂ ਨੂੰ ਬੜੀ ਭੇਜੀ।
ਚੱਲ ਮੈਨੂੰ ਘਲਾਉਣਾ ਵਾ। ਠੀਕ। ਆਏ ਥੱਕ ਗਿਆ ਯਾਰ, ਲੱਕ ਰਹਿ ਗਿਆ ਭੈਣ। ਬੀਬੀ ਉਹ ਜਾ, ਪਾਪਾ ਬੁਲਾਉਣ ਡੇ ਤੈਨੂੰ ਉੱਥੇ। ਆਏ ਜਾ ਉੱਠ ਤੂੰ ਹੀ ਕੋਈ ਚਾਹ ਤਾਂ ਘੁੱਟ ਪਿਆ, ਮੈਂ ਥੱਕ ਗਿਆ ਰਾਤ ਦਾ ਉੱਥੇ ਬੈਠਾ ਬੈਠਾ,
ਲਿਆਉਣੀ ਬਣਾ ਕੇ।
ਸਾਰਾ ਸਰੀਰ ਮੇਰਾ ਦੁਖਣ ਡਿਆ ਵਾ। ਇਹਨੂੰ ਕਿਤੇ ਅੱਗ ਲਾ ਲਾ ਭਾਬੀ, ਤੂੰ ਸਾਰਾ ਦਿਨ ਫੋਨ 'ਚ ਤੂੰ ਹੀ ਵੜੀ ਰਿਹਾ ਕਰ, ਤੈਨੂੰ ਹੋਰ ਕੰਮ ਕੋਈ ਨਹੀਂ ਆ?
ਨਹੀਂ, ਤੈਨੂੰ ਕੀ ਤਕਲੀਫ ਮੇਰੇ ਫੋਨ ਤੋਂ? ਜਾ ਆਪਣਾ ਕੰਮ ਕਰ ਜਾ ਕੇ।
ਨਹੀਂ ਇਹ ਚੋਂ ਕੀ ਨਿਕਲਦਾ ਵਾ? ਜਦੋਂ ਵੇਖੋ ਤੂੰ ਫੋਨ ਹੁੰਦਾ ਸੁਣਨ ਨੂੰ ਕਿਤੇ, ਪਤਾ ਨਹੀਂ ਕੀ ਲੱਭਦੀ ਰਹਿੰਦੀ, ਨਾਲ ਉਹਨੂੰ ਬਾਲ ਛੱਡਦੀ ਆ। ਤੈਨੂੰ ਮੈਂ ਉਦਣ ਵੀ ਟੋਕਿਆ ਉੱਥੇ, ਫੇਰ ਤੂੰ ਫੋਨ। ਮੈਂ ਭਾਪੇ ਨੂੰ ਕਹਿ ਕੇ ਇਹਨੂੰ ਅੱਗ ਹੀ ਲਵਾ ਦੇਣੀ ਜੇ ਮੈਂ ਫੌਜੀ ਨਾਲ ਕਰਦਾ ਗੱਲ।
ਅੱਛਾ, ਤੁਹਾਨੂੰ ਤੇ ਇਹੋ ਹੀ ਬਸ ਲੱਗੀ ਰਹਿੰਦੀ ਆ।
ਹਾਂ, ਜਦੋਂ ਵੇਖੋ ਫੋਨ ਤੇ ਫੋਨ ਤੇ, ਪਤਾ ਨਹੀਂ ਕੀ ਕਰਦੀ ਰਹਿੰਦੀ ਹੈ ਫੋਨ 'ਚ ਵੀ।
ਕੀ ਕਹਿਣਾ ਸੀ? ਜੀਤਾ ਆਖਣ ਡਿਆ ਸੱਦਣ ਡੇ।
ਬਹਿ ਜਾ। ਆ ਨਾ ਜੀਤਾ ਲਿਆਇਆ ਤਿੰਨ ਲੱਖ ਰੁਪਈਆ ਕਮਾਦ ਦਾ,
ਅੱਛਾ।
ਇਹ ਰੱਖ ਲਾ। ਏਦਾਂ ਕਰੀ ਵੀ ਦੋ ਲੱਖ ਰੁਪਈਆ ਤੈਨੂੰ ਮੈਂ ਆੜਤੀ ਕੋਲ ਲੈ ਦੇਣਾ, ਤਿੰਨ ਲੱਖ ਇਹ ਪਾ ਕੇ ਤੇ ਦੋ ਪਾ ਕੇ ਪੰਜ ਲੱਖ ਰੁਪਈਆ ਹੋ ਗਿਆ। ਇਹ ਤੂੰ ਪਰਦੇ ਨਾਲ ਕੁੜੀ ਨੂੰ ਦੇ ਦੇ ਤੇ ਇਹਨਾਂ ਨੂੰ ਸਾਂਭ ਕੇ ਰੱਖੀ, ਪਰਦੇ ਨਾਲ ਰੱਖੀ, ਉਹਨਾਂ ਨੂੰ ਪਤਾ ਨਾ ਲੱਗੇ।
ਉਹ ਤੇ ਠੀਕ ਆ, ਮੈਂ ਤੇ ਪਰਦੇ ਨਾਲ ਰੱਖੂੰਗੀ, ਹੁਣ ਤੁਸੀਂ ਨਾ ਨਾ ਡਹਿ ਪਿਓ ਰੌਲੀ ਪਾਉਣ।
ਮੈਂ ਕੋਈ ਰੋੜੀ ਨਹੀਂ ਪਾਉਣੀ, ਕੁੜੀ ਦਾ ਕੰਮ ਸਾਰੀ ਆ ਤੇ ਬਾਕੀ ਫਿਰ ਵੇਖੀ ਜਾਊ, ਘਰਾਂ ਦੇ ਕੰਮ ਤੇ ਇਦਾਂ ਹੀ ਚੱਲਦੇ ਆ।
ਠੀਕ ਆ, ਪਰ ਤੁਹਾਡੇ ਨਾ ਢਿੱਡ 'ਚ ਗੱਲ ਜਿਹੜੀ ਝੱਟ ਹੀ ਤੁਸੀਂ ਕੱਢ ਦਿੰਦੇ ਜੇ ਬਾਹਰ, ਪਚਦੀ ਨਹੀਂ ਹੁੰਦੀ। ਤੇ ਨਾਲੇ ਤੁਸੀਂ ਕਹਿਣ ਡੇ ਜੇ ਵੀ ਦੋ ਲੱਖ ਮੈਂ ਆੜ੍ਹਤੀ ਕੋਲ ਲਿਆ ਦੂੰ, ਤੇ ਤੁਹਾਡੇ ਕੋਲ ਵੀ ਤਾਂ ਕੋਈ ਪੈਸਾ ਹੋਣਾ ਹੀ ਆ, ਤੁਹਾਡਾ ਕਿਹੜਾ ਅਕਾਊਂਟ ਖਾਲੀ ਪਿਆ ਵਾ? ਚੁੱਕ ਚੁੱਕਣੇ ਕਾਹਦੇ ਵਾਸਤੇ ਆ?
ਓਏ ਆਪਣੇ ਕੋਲ ਵੀ ਕੋਈ ਪੈਸਾ ਰਹਿਣਾ ਚਾਹੀਦਾ ਕਿ ਨਹੀਂ? ਜੇ ਐਮਰਜੈਂਸੀ ਸਾਨੂੰ ਕੋਈ ਲੋੜ ਪੈ ਜਾਏਗੀ ਤੇ ਫਿਰ ਕਿੱਥੋਂ ਲਿਆਉਣੇ ਈ? ਇਸੇ ਮਾਰਾ ਤੇ ਮੈਂ ਅਕਾਊਂਟ 'ਚ ਪੈਸੇ ਰੱਖੇ ਆ।
ਚਲੋ ਠੀਕ ਆ ਫਿਰ, ਕੋਈ ਗੱਲ ਨਹੀਂ।
ਹੁਣ ਧਿਆਨ ਨਾਲ ਇਹਨੂੰ ਸਾ- ਸਾਂਭ ਲਾ ਜਾ ਕੇ ਪੈਸਿਆਂ ਨੂੰ, ਤੇ ਕੁੜੀ ਨੂੰ ਫੋਨ ਕਰਦੀ ਵੀ ਆ ਕੇ ਲੈ ਜੇ।
ਚਲੋ ਠੀਕ ਆ ਫਿਰ, ਮੈਂ ਰੱਖ ਲੈਂਦੀ ਹਾਂ।
ਆ ਠੀਕ ਹੈ, ਕੋਈ ਨਹੀਂ।
ਪਤਾ ਨਹੀਂ ਕਿੱਥੇ ਚਲ ਗਏ ਆ, ਲੱਭਣ ਨਹੀਂ ਡੇ। ਮਾਤਾ ਘਰੇ ਹੀ ਆ? ਮੰਮੀ ਪਤਾ ਨਹੀਂ ਕਿੱਥੇ ਚਲ ਗਏ ਆ।
ਆ ਗਿਆ ਫਿਰ ਕੇ?
ਭਾਬੀ, ਬੇਬੇ ਕਿੱਥੇ ਆ?
ਉਹਦੇ ਸਾਗ ਤੋੜਨ ਗਈ ਹੈ, ਕੋਈ ਚਾਹ ਪਾਣੀ ਲਿਆਵਾਂ?
ਉਹ ਨਹੀਂ, ਚਾਹ ਪਾਣੀ ਰਹਿਣ ਦੋ, ਮੈਂ ਪਹਿਲਾਂ ਬੇਬੇ ਨੂੰ ਮਿਲ ਕੇ ਆਵਾਂ।
ਚੱਲ ਠੀਕ ਆ, ਚੱਲ ਜਾ ਪੈ ਲਈ।
ਠੀਕ ਆ, ਆ ਗਿਆ।